ਇਹ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਜੀ ਗੁਰਦੁਆਰਾ ਰਾਮਪੁਰ ਕਲਾਂ। ਇਹ ਗੁਰਦੁਆਰਾ ਸਾਹਿਬ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁੰਦਾ ਸੀ।
ਕਿੱਥੇ ਕਰਕੇ ਹੁੰਦਾ ਸੀ ਗੁਰਦੁਆਰਾ?
ਇੱਥੇ ਹੀ ਗੁਰਦੁਆਰਾ।
ਠੀਕ ਹੈ, ਜਿੱਥੇ ਬਿਲਡਿੰਗ ਬਣੀ ਹੈ ਹੁਣ, ਇੱਥੇ ਗੁਰਦੁਆਰਾ ਹੁੰਦਾ ਸੀ।
ਇਹ ਉੱਚਾ ਵਾਹਵਾ ਸੀ।
ਕਿੰਨਾ, ਪੰਦਰਾਂ ਵੀਹ ਫੁੱਟ ਜਾਂ ਉਸ ਤੋਂ ਜ਼ਿਆਦਾ?
ਨਹੀਂ ਜ਼ਿਆਦਾ, ਇੰਨਾ ਨਹੀਂ ਸੀ।
ਕਿਸ ਟਾਈਪ ਦੀ, ਛੋਟੀ ਜਾਂ ਵੱਡੀ ਇੱਟ ਦਾ ਬਣਿਆ ਸੀ?
ਛੋਟੀ ਇੱਟ ਦਾ ਸੀ।
ਠੀਕ ਹੈ।
ਛੋਟੀ ਦਾ।
ਤੇ ਜੇ ਖੂਹ ਵੀ ਹੈਗਾ ਸੀ ਉੱਥੇ ਨੇੜੇ ਕੋਈ?
ਆ ਖੂਹ ਐ ਪਾਸੇ ਹੈਗਾ ਕਿੱਕਰ ਦੇ ਥੱਲੇ।
ਠੀਕ ਹੈ ਜੀ। ਤੇ ਕਿਉਂਕਿ ਜਿੱਥੇ ਗੁਰਦੁਆਰਾ ਦਾ ਖੂਹ ਹੁੰਦਾ ਹੀ ਹੁੰਦਾ ਹੈ ਉੱਥੇ।
ਹਾਂ, ਨਹੀਂ, ਅੱਗੋਂ ਉਹ ਖੂਹ ਸੀ ਨਾ ਜਿਹੜਾ, ਨਾਲ ਹੀ ਆ ਨਜ਼ਦੀਕ ਆਵੇਂ, ਇੰਨੀ ਕੁ ਦੂਰ, ਇੰਨੀ ਕੁ ਦੂਰ ਆ ਆਪਣਾ ਮਕਾਨ ਹੈ।
ਹਾਂਜੀ, ਠੀਕ ਹੈ।
ਇਹ ਸੱਤ ਰੰਗ ਪਾਣੀ ਬਦਲ ਦਿੰਦਾ ਦਿਹਾੜੀ 'ਚ।
ਅੱਜ Jeevay Sanjha Punjab ਆਪ ਜੀ ਨਾਲ ਇੱਕ ਹੋਰ ਗੁਰੂ ਧਾਮ, ਜਿਹੜੇ ਅਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਭੁੱਲ ਗਏ ਸੀ ਪਚੱਤਰ ਸਾਲ ਲਈ, ਉਹ ਤੁਹਾਨੂੰ ਅਸੀਂ ਉੱਥੇ ਲੈ ਕੇ ਜਾਵਾਂਗੇ ਜਗ੍ਹਾ ਤੇ। ਇਹ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਜੀ ਗੁਰਦੁਆਰਾ ਰਾਮਪੁਰ ਕਲਾਂ। ਇਹ ਇਸ ਟਾਈਮ ਜੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਨੇੜੇ ਹੈ ਤੇ ਬਿਲਕੁਲ ਜਿਹੜਾ ਲਹਿੰਦਾ ਪੰਜਾਬ ਹੈ, ਬਿਲਕੁਲ ਲਹਿੰਦੇ ਪੰਜਾਬ ਤੇ ਪੈਂਦਾ ਤੇ ਕਹਿੰਦੇ ਹੈ ਕਿ ਉੱਥੋਂ ਚੜ੍ਹਦਾ ਪੰਜਾਬ ਦਿਖਦਾ ਹੈ, ਇੰਨਾ ਨੇੜੇ ਹੈ ਜੀ। ਇਹ ਗੁਰਦੁਆਰਾ ਸਾਹਿਬ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁੰਦਾ ਸੀ ਤੇ ਵੰਡ ਤੋਂ ਪਹਿਲੇ ਸਿੱਖ ਸੰਗਤਾਂ ਨੂੰ ਪਤਾ ਹੁੰਦਾ ਸੀ ਗੁਰਦੁਆਰਾ ਕਿੱਥੇ ਹੈ, ਲੇਕਿਨ ਹੁਣ ਇਹ ਗੁਰਦੁਆਰਾ ਦਾ ਕੀ ਬਣਿਆ ਹੈ, ਆਓ ਅਸੀਂ ਰਲ ਕੇ ਇਕੱਠੇ ਦੇਖੀਏ। ਇਹ ਸਫ਼ਰ ਤੇ ਤੁਰਨ ਤੋਂ ਪਹਿਲੇ ਅਸੀਂ ਚਾਹੁੰਦੇ ਹਾਂ ਕਿ ਇਤਿਹਾਸ ਸਾਨੂੰ ਇਹਨਾਂ ਗੁਰਦੁਆਰਾ ਸਾਹਿਬ ਬਾਰੇ ਕੀ ਕਹਿੰਦੇ ਆ, ਇਤਿਹਾਸ ਦੀ ਕਿਤਾਬਾਂ, ਆਓ ਜੀ ਪਹਿਲੇ ਅਸੀਂ ਉਹਨੂੰ ਛਾਨੀਏ। ਇਹ ਜਿਹੜੇ ਗੁਰਦੁਆਰਾ ਸਾਹਿਬ ਹੈ ਜੀ ਰਾਮਪੁਰ ਕਲਾਂ, ਇਹ ਜੀ ਇੱਕ ਇਤਿਹਾਸ ਇਹ ਦੱਸਦਾ ਸਾਨੂੰ ਕਿ ਹਡਿਆਰਾ ਤੋਂ ਜਦੋਂ ਗੁਰੂ ਸਾਹਿਬ ਇੱਥੇ ਚੱਲ ਕੇ ਆਏ ਹੈ, ਜਿੱਥੇ ਹੁਣ ਇਸ ਟਾਈਮ ਹੁਡਿਆਰੇ ਦਾ ਗੁਰਦੁਆਰਾ ਹੈਗਾ ਜੀ, ਛੇਵੇਂ ਪਾਤਸ਼ਾਹ ਉੱਥੋਂ ਚੱਲ ਕੇ ਇਸ ਜਗ੍ਹਾ ਤੇ ਚੌਧਰੀ ਮੂਲਚੰਦ ਨੂੰ ਮਿਲਣ ਆਏ ਸੀ ਜੀ, ਇਸ ਪਿੰਡ ਵਿੱਚ ਰਾਮਪੁਰ ਕਲਾਂ। ਫਿਰ ਇਤਿਹਾਸ ਦੀ ਇੱਕ ਹੋਰ ਕਿਤਾਬ ਸਾਨੂੰ ਦੱਸਦੀ ਹੈ ਕਿ ਗੁਰਦੁਆਰਾ ਹੁੰਦਾ ਕਿੱਥੇ ਸੀ। ਇਹ ਕਹਿੰਦੇ ਹੈ ਕਿ ਇਹ ਜਿਹੜਾ ਪਿੰਡ ਹੈਗਾ ਰਾਮਪੁਰ ਕਲਾਂ, ਇਹਦੇ ਦੋ ਪਾਸੇ ਹੈ ਜਾਂ ਦੋ ਆਬਾਂ ਹੈਗੀਆਂ, ਤੇ ਇਹ ਗੁਰ ਇਹ ਜਿਹੜਾ ਗੁਰਦੁਆਰਾ ਸੀ ਜੀ, ਇਹ ਦੋਨੋਂ ਆਬਾਂ ਦੇ ਵਿਚਕਾਰ ਸੀ। ਸੋ ਇਹਦਾ ਮਤਲਬ ਜਦੋਂ ਅਸੀਂ ਜਾਣਾ ਹੈ, ਅਸੀਂ ਲੋਕਲ ਲੋਕਾਂ ਨੂੰ ਦੇਖਣਾ, ਦੋਨੋਂ ਆਬਾਂ ਦੇਖਣੀਆਂ ਪਿੰਡ ਦੀਆਂ, ਉਹਦੇ ਵਿਚਕਾਰਲੀ ਏਰੀਏ ਵਿੱਚ ਜਾ ਕੇ ਅਸੀਂ ਉੱਥੇ ਇਹ ਗੁਰੂ ਘਰ ਲੱਭਣਾ ਹੈ ਜੀ। ਤੇ ਜੀ ਇਸ ਗੁਰਦੁਆਰੇ ਦੇ ਨਾਲ ਇਹ ਵੀ ਲਿਖਿਆ ਹੋਇਆ ਹੈ ਕਿ ਪੰਦਰਾਂ ਬਿਘੇ ਜ਼ਮੀਨ ਜਿਹੜੀ ਹੈ ਉਹ ਗੁਰਦੁਆਰੇ ਦੇ ਨਾਲ ਲੱਗੀ ਹੋਣੀ ਚਾਹੀਦੀ ਹੈ।
ਤੇ ਜੀ ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਖੂਹ ਵੀ ਹੁੰਦਾ ਸੀ ਤੇ ਉੱਨੀ ਸੌ ਸਤਾਈ ਵਿੱਚ ਇਹ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਹੈ ਜੀ, ਇਹ ਪੰਥ ਦੇ ਕਬਜ਼ੇ ਵਿੱਚ ਆਏ ਹੈ ਜੀ। ਹੁਣ ਜੀ ਅਸੀਂ ਇਹ ਗੁਰਦੁਆਰਾ ਸਾਹਿਬ ਲੱਭਣੇ ਕਿਵੇਂ? ਪਹਿਲੀ ਗੱਲ ਤੇ ਜੀ ਅਸੀਂ ਜਾਣਾ ਹੈ ਪਿੰਡ ਰਾਮਪੁਰ ਕਲਾਂ, ਜਿਹੜਾ ਬਿਲਕੁਲ ਲਹਿੰਦੇ ਪੰਜਾਬ ਦੇ ਅੰਦਰ ਲਾਹੌਰ ਤੋਂ ਜਾ ਕੇ ਅਸੀਂ ਬਿਲਕੁਲ ਬਾਰਡਰ ਦੇ ਨੇੜੇ ਪਹੁੰਚਣਾ ਜੀ ਪਿੰਡ ਵਿੱਚ। ਉੱਥੇ ਜਾ ਕੇ ਅਸੀਂ ਫੇਰ ਦੋ ਜਿਹੜੇ ਪਿੰਡ ਦੇ ਆਬ ਹੈਗੇ ਹੈ, ਉਹ ਉਹਨਾਂ ਦੇ ਵਿਚਕਾਰ ਕਰਕੇ ਜਿਹੜੀ ਜਗ੍ਹਾ ਹੈ, ਅਸੀਂ ਉੱਥੇ ਜਾ ਕੇ ਬੁੱਢੇ ਬਾਬਿਆਂ ਨੂੰ ਮਿਲਾਂਗੇ ਤੇ ਪੁੱਛਾਂਗੇ ਗੁਰਦੁਆਰਾ ਸਾਹਿਬ ਕਿੱਥੇ ਹੁੰਦੇ ਸੀ। ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਖੂਹ ਵੀ ਹੁੰਦਾ ਸੀ, ਅਸੀਂ ਉਹ ਵੀ ਦੇਖਣਾ ਜਾ ਕੇ। ਤੇ ਉੱਥੇ ਇਤਿਹਾਸ ਇਹ ਵੀ ਦੱਸਦਾ ਹੈ ਇੱਕ ਸਰੋਵਰ ਵੀ ਹੁੰਦਾ ਸੀ। ਅਸੀਂ ਸਾਰੀ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਇਕੱਠੇ ਅਸੀਂ ਹੁਣ ਗੁਰਦੁਆਰਾ ਸਾਹਿਬ ਲੱਭਣ ਲਈ ਜਾਵਾਂਗੇ। ਤੇ ਆਓ ਚੱਲੀਏ ਜੀ, ਲਾਹੌਰ ਤੋਂ ਹੁਣ ਆਪਾਂ ਚੱਲੀਏ ਰਾਮਪੁਰ ਕਲਾਂ ਪਿੰਡ ਵਿੱਚ, ਬਿਲਕੁਲ ਬਾਰਡਰ ਦੀ ਲਾਈਨ ਤੇ, ਤੇ ਲੱਭੀਏ ਜਾ ਕੇ ਕਿ ਛੇਵੇਂ ਪਾਤਸ਼ਾਹ ਦੀ ਪੁਰਾਣੀ ਯਾਦਗਾਰ ਜਿਹੜੀ ਹੈਗੀ ਹੈ ਉਹਦਾ ਕੀ ਬਣਿਆ ਤੇ ਕਿੱਥੇ ਗਈ।
ਅੱਜ ਹੀ ਅਸੀਂ Jeevay Sanjha Punjab ਤੁਹਾਨੂੰ ਇੱਕ ਹੋਰ ਭੁੱਲੇ ਗੁਰੂ ਸਾਹਿਬਾਂ ਦੇ ਸਥਾਨ ਛੇਵੇਂ ਪਾਤਸ਼ਾਹ ਦਾ ਗੁਰੂ ਘਰ ਜਾਂ ਗੁਰਦੁਆਰਾ ਸਾਹਿਬ ਗੁਰਦੁਆਰਾ ਰਾਮਪੁਰਾ ਕਲਾਂ ਲੈ ਕੇ ਆਏ ਹਾਂ ਜੀ। ਇਹ ਉਹ ਜਗ੍ਹਾ ਹੈ ਜੀ ਜਿੱਥੇ ਗੁਰੂ ਸਾਹਿਬ ਹੁਡਿਆਰੇ ਦੇ ਗੁਰਦੁਆਰਾ ਸਾਹਿਬ ਤੋਂ ਹੋ ਕੇ ਇੱਥੇ ਆ ਕੇ ਰੁਕੇ ਸੀ। ਇਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਚੱਲੇ ਸੀ ਜੀ। ਇਹ ਜਿਹੜਾ ਪਿੰਡ ਹੈਗਾ ਜੀ, ਇਹਦਾ ਜਿਹੜਾ ਹੈਗਾ ਪੋਸਟ ਆਫਿਸ ਹੁਡਿਆਰਾ ਹੈਗਾ ਜੀ, ਤੇ ਬਰਕੀ ਜਿਹੜਾ ਹੈਗਾ ਇਹ ਇਹਦਾ ਥਾਣਾ ਹੈਗਾ ਜੀ। ਇੱਥੇ ਜੀ ਜਿੱਥੇ ਮੈਂ ਖੜੋਤਾ ਹੈਗਾ, ਇੱਥੇ ਗੁਰਦੁਆਰਾ ਸਾਹਿਬ ਦੀ ਨੀਹਾਂ ਹੁੰਦੀਆਂ ਸੀ ਜੀ, ਤੇ ਜਦੋਂ ਬਾਰਿਸ਼ ਹੁੰਦੀ ਹੈ ਨਾ ਜੀ ਇੱਥੇ ਉਹ ਨੀਹਾਂ ਅਜੇ ਵੀ ਇਸ ਸਥਾਨ ਤੇ ਇੱਥੇ ਦਿਖਦੀਆਂ ਹੈ। ਤੁਸੀਂ ਮੇਰੇ ਇੱਧਰਲੇ ਪਾਸੇ ਦੇਖ ਸਕੋਗੇ ਜੀ, ਇਹ ਜਿਹੜੇ ਸਾਰੇ ਖੇਤ ਹੈਗੇ ਆ ਜੀ, ਇਹ ਗੁਰਦੁਆਰਾ ਸਾਹਿਬ ਦੇ ਨਾਲ ਅੱਠ ਕਨਾਲ ਦੀ ਜਗ੍ਹਾ ਹੁੰਦੀ ਸੀ ਜੀ, ਜਿਹੜੀ ਗੁਰਦੁਆਰਾ ਸਾਹਿਬ ਦੇ ਨਾਲ ਲੱਗੀ ਹੁੰਦੀ ਸੀ। ਉਹ ਜਗ੍ਹਾ ਵੀ ਜੀ ਅਜੇ ਵੀ ਇੱਥੇ ਹੈਗੀ ਹੈ। ਇਹ ਸਾਰੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੁੰਦੀ ਸੀ ਜੀ। ਇਤਿਹਾਸ ਦੀ ਕਿਤਾਬਾਂ ਇਹ ਕਹਿੰਦੀਆਂ ਕਿ ਜਿਹੜਾ ਗੁਰਦੁਆਰਾ ਛੇਵੇਂ ਪਾਤਸ਼ਾਹ ਦੇ ਇੱਥੇ ਸੀ, ਗੁਰਦੁਆਰਾ ਰਾਮਪੁਰ ਕਲਾਂ, ਇਹ ਪਿੰਡ ਦੇ ਦੋ ਹਿੱਸੇ ਹੈਗੇ ਸੀ ਜੀ, ਤੇ ਇਹਦੇ ਵਿਚਕਾਰ ਗੁਰਦੁਆਰਾ ਸੀ। ਤੇ ਜਿੱਥੇ ਅਸੀਂ ਖੜੋਤੇ ਹਾਂ ਇੱਥੇ ਵੀ ਜੀ ਖੱਬੇ ਪਾਸੇ ਪਿੰਡ ਦਾ ਇੱਕ ਹਿੱਸਾ ਹੈ, ਦੂਜੇ ਪਾਸੇ ਦੂਸਰਾ, ਤੇ ਵਿਚਕਾਰ ਜਿੱਥੇ ਅਸੀਂ ਹੈਗੇ ਆ ਇੱਥੇ ਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਅੱਜ ਮੈਂ ਖੜਾ ਹੋਇਆ। ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਜਿਹੜੇ ਗੁਰੂ ਧਾਮ ਹੈ ਉਹਨਾਂ ਨੂੰ ਯਾਦ ਰੱਖੀਏ। ਜਿਹੜੇ ਗੁਰੂ ਸਾਹਿਬ ਆਏ ਸੀ, ਇੱਥੇ ਜਿਹੜੇ ਲੋਕੀ ਰਹਿੰਦੇ ਹੈ ਉਹਨਾਂ ਨੂੰ ਹੁਣ ਤਾਂ ਅਸੀਂ ਤੋਂ ਮਿਲਾਉਂਦੇ ਹਾਂ। ਇੱਕ ਬਾਬਾ ਜੀ ਹੈਗੇ ਆ ਜਿਹੜੇ ਜਦੋਂ ਉੱਨੀ ਸੌ ਸੰਤਾਲੀ ਹੋਇਆ ਸੀ, ਬਟਵਾਰਾ ਹੋਇਆ ਸੀ, ਉਹ ਗਿਆਰਾਂ ਸਾਲ ਦੇ ਸੀ। ਆਓ ਤੁਹਾਨੂੰ ਉਹਨਾਂ ਨਾਲ ਗੱਲ ਕਰਾਈਏ ਤੇ ਇਸ ਗੁਰਦੁਆਰਾ ਸਾਹਿਬ ਤੇ ਉਹਨਾਂ ਦੇ ਦੋਸਤਾਂ ਬਾਰੇ ਤੁਹਾਨੂੰ ਪੁੱਛੀਏ ਤੇ ਗੱਲ ਕਰੀਏ। ਅਸਲਾਮ ਵਾਲੇਕੁਮ ਬਾਬਾ ਜੀ, ਕੀ ਹਾਲ ਹੈ ਤੁਹਾਡੇ?
ਚੰਗੇ ਜੀ, ਤੁਸੀਂ ਸੁਣਾਓ।
ਠੀਕ ਹੈ ਜੀ, ਬੜੀ ਮਿਹਰਬਾਨੀ ਹੈ ਜੀ। ਕਿਹੜੇ ਪਿੰਡ 'ਚ ਬੈਠੇ ਆ?
ਰਾਮਪੁਰੇ।
ਰਾਮਪੁਰਾ ਕਲਾਂ?
ਅਕਲਾਂ।
ਠੀਕ ਹੈ ਜੀ। ਤੇ ਤੁਹਾਡਾ ਕੀ ਨਾਮ ਹੈ ਬਾਬਾ ਜੀ?
ਸੂਬਾ।
ਸੂਬਾ। ਤੇ ਤੁਸੀਂ ਜੀ ਇੱਥੋਂ ਦੇ ਮਕਾਮੀ ਹੋ ਜੀ?
ਹੈ ਜੀ।
ਇੱਥੋਂ ਦੇ ਮਕਾਮੀ ਹੋ ਤੁਸੀਂ?
ਇੱਥੋਂ ਦੇ ਰਹਿਣ ਹੋਏ।
ਤੇ ਜਦੋਂ ਜੀ ਬਟਵਾਰਾ ਹੋਇਆ ਸੀ ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਤੁਹਾਡੀ ਕਿੰਨੀ ਉਮਰ ਸੀ?
ਉਹ ਗਿਆਰਾਂ ਸਾਲ ਦੇ।
ਗਿਆਰਾਂ ਸਾਲ ਦੀ। ਇਹਦਾ ਮਤਲਬ ਤੁਹਾਡੇ ਕੋਈ ਸਿੱਖ ਦੋਸਤ ਵੀ ਹੋਣੇ ਆ?
ਹੈਗੇ, ਜਾਣਦਾ ਮਨ।
ਕੌ- ਤੁਹਾਨੂੰ ਨਾਂ ਯਾਦ ਹੈ ਕਿਸੇ ਦੇ?
ਕਈਆਂ।
ਕੌਣ ਸੀ?
ਇੱਕ ਸੂਰਤੀ ਦਾ ਹੈ ਪਿੰਡ।
ਅੱਛਾ ਜੀ।
ਇੱਕ ਬਾਵਾ ਹੁੰਦਾ ਸੀ ਇੱਧਰ, ਇੱਕ ਸੀਤਾ ਹੁੰਦਾ ਸੀ, ਸੀਤਾ ਸਿੰਘ।
ਅੱਛਾ ਜੀ। ਅੱਛਾ। ਤੇ ਤੁਸੀਂ ਉਹਨਾਂ ਕੀ ਖੇਡਦੇ ਕੀ ਸੀ ਉਹਨਾਂ ਦੇ ਨਾਲ?
ਉਹ ਉਹ ਤਗੜੇ ਸੀ, ਅਸੀਂ ਮ- ਨਿੱਕੇ ਹਾਂ ਉਦੋਂ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਤੇ ਬਾਬਾ ਜੀ ਇਹ ਦੱਸੋ ਕਿ ਇੱਥੇ ਸਕੂਲ ਇੱਥੇ ਅ, ਸਾਨੂੰ ਪਤਾ ਲੱਗਾ ਸੀ ਕਿ ਇਸ ਜਗ੍ਹਾ ਤੇ ਇਹ ਗੁਰਦੁਆਰਾ ਰਾਮਪੁਰਾ ਹੁੰਦਾ ਸੀ ਇੱਥੇ।
ਹਾਂ,
ਕਿੱਥੇ ਕਰਕੇ ਹੁੰਦਾ ਸੀ ਗੁਰਦੁਆਰਾ?
ਇੱਥੇ ਹੀ ਗੁਰਦੁਆਰਾ
ਠੀਕ ਹੈ, ਜਿੱਥੇ ਬਿਲਡਿੰਗ ਬਣੀ ਹੈ ਹੁਣ ਇੱਥੇ ਗੁਰਦੁਆਰਾ ਹੁੰਦਾ ਸੀ।
ਤੇ
ਤੇ ਇਹ ਗੁਰਦੁਆਰੇ ਬਾਰੇ ਦੱਸੋ ਵੀਰ ਜੀ ਕਿ ਕਿੰਨੀ ਜਗ੍ਹਾ, ਕਿੰਨੀ ਕੁ- ਜਿਹੜੀ ਗੁਰਦੁਆਰੇ ਦੀ ਬਿਲਡਿੰਗ ਸੀ ਉਹਦੀ ਕਿੰਨੀ ਕੁ ਜਗ੍ਹਾ ਹੁੰਦੀ ਸੀ? ਪੰਦਰਾਂ ਫੁੱਟ ਬਾਏ ਪੰਦਰਾਂ ਫੁੱਟ ਜਾਂ ਵੀਹ ਫੁੱਟ ਬਾਏ ਜਾਂ ਸੌ ਫੁੱਟ ਬਾਏ ਸੌ ਫੁੱਟ, ਕਿੰਨਾ ਵੱਡਾ ਸੀ?
ਵਾਹਵਾ ਚੋਖੀ ਜਗ੍ਹਾ ਹੈਗੀ,
ਅੱਛਾ ਜੀ। ਤੇ ਉੱਚਾ ਕਿੰਨਾ ਸੀ?
ਉੱਚਾ ਵਾਹਵਾ ਸੀ।
ਕਿੰਨਾ, ਪੰਦਰਾਂ ਵੀਹ ਫੁੱਟ ਜਾਂ ਉਸ ਤੋਂ ਜ਼ਿਆਦਾ?
ਬਈ ਲਾਲਾ ਇੰਨਾ ਕੁ ਸੀ।
ਤੇ ਬਾਬਾ ਜੀ ਇਹ ਦੱਸੋ ਸਾਨੂੰ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਇੱਥੇ ਬਿਲਡਿੰਗ ਹੁੰਦੀ ਸੀ ਉਹ ਅ, ਸੀੜੀਆਂ ਉੱਪਰ ਜਾਂਦੀਆਂ ਸੀ? ਸੀੜੀਆਂ ਚੜ੍ਹ ਕੇ ਉੱਪਰ ਜਾ, ਇੱਕ ਇੱਕ ਸਟੋਰੀ ਸੀ ਜਾਂ ਪੌੜੀਆਂ ਹੁੰਦੀਆਂ ਸੀ ਉੱਪਰ ਜਾਣ ਨੂੰ?
ਹੁੰਦੀਆਂ ਸੀ
ਤੇ ਉੱਪਰ ਕੀ ਹੈਗਾ ਸੀ? ਪੌੜੀ ਦੇ ਉੱਪਰ ਜਾ ਕੇ ਕੀ ਹੁੰਦਾ?
ਦੋਨੇ ਜਾਣੇ ਮੇਰੇ ਮਾਨੇ ਰਹਿੰਦੇ ਸੀ।
ਠੀਕ ਹੈ ਜੀ। ਤੇ ਇਹ ਦੱਸੋ ਅ, ਸੂਬਾ ਜੀ ਕਿ ਅਬ ਇੱਥੇ ਜਿਹੜਾ ਗੁਰਦੁਆਰਾ ਸੀ ਉਹ ਕਿਸ ਟਾਈਪ ਦੀ, ਛੋਟੀ ਜਾਂ ਵੱਡੀ ਇੱਟ ਦਾ ਬਣਿਆ ਸੀ?
ਛੋਟੀ ਅੱਟ ਦਾ ਸੀ, ਛੋਟੀ ਦਾ।
ਠੀਕ ਹੈ। ਤੇ ਜਿਹੜੇ ਇੱਥੇ ਰਹਿੰਦੇ ਸੀ ਉਹ ਕੌਣ ਰਹਿੰਦੇ ਸੀ ਇੱਥੇ ਗੁਰਦੁਆਰੇ ਦੇ ਅੰਦਰ?
ਸਾਧ ਸੀ, ਸਾਧ
ਠੀਕ ਹੈ ਜੀ। ਤੇ ਬੰਦਿਆਂ ਨਾਲ ਚੰਗੇ ਹੈਗੇ ਸੀ ਉਹ ਜਾਂ?
ਚੰਗੇ ਬੰਦੇ ਤਾਂ ਜਿਵੇਂ।
ਅੱਛਾ। ਤੇ ਇੱਥੇ ਜਿਹੜੇ ਵੱਡੇ ਸਰਦਾਰ ਰਹਿੰਦੇ ਸੀ ਉਹ ਉਹਦੀ ਖਿਆਲ ਰੱਖਦੇ ਸੀ ਗੁਰਦੁਆਰੇ ਦਾ?
ਹਾਂ, ਆਹ ਰੱਖਦੇ।
ਅੱਛਾ, ਇਹਦੇ ਇੱਕ ਹੋਰ ਗੁਰਦੁਆਰਾ ਵੀ ਹੁੰਦਾ ਸੀ ਇੱਥੇ?
ਨਹੀਂ, ਇੱਥੇ ਹੀ ਇਹੋ ਹੀ।
ਠੀਕ ਹੈ। ਤੁਹਾਡਾ ਸਭ ਤੋਂ ਚੰਗਾ ਦੋਸਤ ਕੌਣ ਹੁੰਦਾ ਸੀ ਜਿਹੜਾ ਪਾਰ ਚਲਾ ਗਿਆ?
ਆ ਬਾਬਾ ਨਾਵਦਾ ਸੀ, ਮੇਰੇ ਪਿਓ ਦਾ ਯਾਰ ਸੀ।
ਅੱਛਾ, ਠੀਕ ਹੈ ਜੀ। ਤੇ ਜੀ ਇਹ- ਇਹ ਪਿੱਛੇ ਹਵੇਲੀ ਉਹਨਾਂ ਦੀ?
ਆਹ ਉਹ ਪਿੱਛੇ ਜੀ, ਉਹ ਪਿੱਛੇ।
ਤੇ ਅਜੇ ਵੀ ਹਵੇਲੀ ਹੈਗੀ ਹੈ ਉੱਥੇ? ਕੌਣ ਰਹਿੰਦੇ ਆ? ਢੱਠ ਗਈ ਹਵੇਲੀ ਉਹ?
ਹੁਣ ਤੇ ਉਹ ਟਾਹ ਡੂਰ ਉਹਨੇ ਡੇਅਰੀ ਬਣਾ ਲਈ ਆ।
ਠੀਕ ਹੈ ਜੀ। ਬਟ ਤੇ ਇੱਥੇ ਹੋਰ ਵੀ ਕੋਈ ਪੁਰਾਣੀਆਂ ਹਵੇਲੀਆਂ ਹੁੰਦੀਆਂ ਸੀ ਪਿੰਡ ਦੇ ਅੰਦਰ?
ਨਹੀਂ, ਕੋਈ ਵੀ ਨਹੀਂ ਹੁਣ, ਹੁਣ ਢਹਿ ਢੂਹ ਗਈਆਂ ਸਭ।
ਅੱਛਾ ਜੀ। ਤੇ ਜਿਹੜੀ ਜ਼ਮੀਨ ਬਾਬਾ ਜੀ ਇੱਥੇ ਅ, ਗੁਰਦੁਆਰੇ ਦੇ ਨਾਲ ਜ਼ਮੀਨ ਵੀ ਲੱਗੀ ਹੁੰਦੀ ਸੀ, ਮੈਨੂੰ ਪਤਾ ਲੱਗਿਆ ਅੱਠ ਅੱਠ ਨੌ ਕਿੱਲੇ ਜ਼ਮੀਨ ਹੁੰਦੀ ਸੀ ਇੱਥੇ।
ਆਹ ਜ਼ਮੀਨ ਸੀ, ਆਹ ਜਿਹੜੀ ਆ, ਆਹ ਖਰਚੀ ਜੀ।
ਠੀਕ ਠੀਕ, ਇਹ ਗੁਰਦੁਆਰੇ ਦੇ ਨਾਲ ਹੁੰਦੀ ਸੀ।
ਹਾਂਜੀ।
ਅਸਲਾਮ ਵਾਲੇਕੁਮ ਵੀਰ ਜੀ, ਕੀ ਹਾਲ ਹੈ ਤੁਹਾਡੇ?
ਅੱਲਾ ਦੀ ਮਿਹਰਬਾਨੀ ਹੈ, ਸ਼ੁਕਰ ਹੈ ਅੱਲਾ ਦਾ।
ਤੁਹਾਡਾ ਕੀ ਨਾਮ ਵੀਰ ਜੀ?
ਅਬਦੁਲ ਸਤਾਰ।
ਤੇ ਜੀ ਤੁਸੀਂ ਇੱਥੋਂ ਦੇ ਮਕਾਮੀ ਹੈਗੇ ਹੋ?
ਨਹੀਂ ਜੀ,
ਅੱਛਾ ਜੀ, ਕਿੱਥੋਂ ਹਿਜਰਤ ਕਰਕੇ ਆਏ ਹੋ ਤੁਸੀਂ?
ਅੰਮ੍ਰਿਤਸਰ ਦੇ।
ਹਾਂ, ਅੰਮ੍ਰਿਤਸਰ ਕਿਹੜਾ ਜੀ, ਕਿਹੜਾ?
ਪਿੰਡ ਸੀ ਥਾਂਦੇ।
ਅੱਛਾ, ਵਾਹ ਵਾਹ ਵਾਹ,
ਐਵੇਂ ਮੇਰ ਕੀ ਪਛਾਣ ਹੈ ਅੰਮ੍ਰਿਤਸਰ।
ਠੀਕ ਹੈ ਜੀ। ਅੱਛਾ, ਇਹ ਦੱਸੋ ਜੀ ਕਿ ਤੁਹਾਨੂੰ ਗੁਰਦੁਆਰੇ ਬਾਰੇ ਕੀ ਯਾਦ ਹੈ ਤੁਹਾਨੂੰ ਇੱਥੇ ਉਹ ਬਿਲਡਿੰਗ ਬਾਰੇ, ਤੇ ਉੱਥੇ ਜਿੱਥੇ ਦੱਸਿਆ ਕਿ ਉੱਥੇ ਹੁੰਦਾ ਸੀ, ਤੇ ਤੁਸੀਂ ਤੁਹਾਨੂੰ ਆਪ ਕੀ ਯਾਦ ਹੈ ਉਹਦੇ ਬਾਰੇ?
ਯਾਦ ਇਹੋ ਹੀ ਆ ਵੀ ਅਸੀਂ ਵੇਖਿਆ ਹੈ।
ਹਾਂ, ਕੀ ਕਿਹੋ ਜਿਹੀ ਕਿਹੋ ਜਿਹਾ ਸੀ ਬਿਲਡਿੰਗ ਉਹ?
ਬਿਲਡਿੰਗ ਇਸ ਤਰ੍ਹਾਂ ਦੀ ਮਕਾਨ ਸੀ, ਨਿੱਕੇ ਨਿੱਕੇ ਮਕਾਨ ਸੀ, ਮਤਲਬ ਜਿਸ ਤਰ੍ਹਾਂ ਬਣਾਏ ਸੀ, ਜਿਸ ਤਰ੍ਹਾਂ ਛੋਟੇ ਛੋਟੇ ਮਕਾਨ ਸੀ ਤੇ ਬੜੇ ਵਧੀਆ ਸੀ, ਉਸ ਤਰ੍ਹਾਂ ਖੂਬਸੂਰਤ ਸੀ, ਚੰਗੇ ਸੀ, ਮਾੜੇ ਨਹੀਂ।
ਉਹ ਤੇ ਜੀ ਉੱਥੇ ਕੋਈ ਖੂਹ ਵੀ ਹੈਗਾ ਸੀ ਉੱਥੇ ਨੇੜੇ ਕੋਈ?
ਆ ਖੂਹ ਐ ਪਾਸੇ ਹੈਗਾ ਕਿੱਕਰ ਦੇ ਥੱਲੇ।
ਠੀਕ ਹੈ ਜੀ। ਇਹ ਕਿਉਂਕਿ ਜਿੱਥੇ ਗੁਰਦੁਆਰਾ ਦਾ ਖੂਹ ਹੁੰਦਾ ਹੀ ਹੁੰਦਾ ਉੱਥੇ।
ਹਾਂ, ਨਹੀਂ, ਅੱਗੋਂ ਉਹ ਖੂਹ ਸੀ ਨਾ ਜਿਹੜਾ, ਨਾਲ ਹੀ ਨਜ਼ਦੀਕ ਆਵੇਂ, ਇੰਨੀ ਕੁ ਦੂਰ, ਇੰਨੀ ਕੁ ਦੂਰ ਆ ਆਪਣਾ ਮਕਾਨ ਹੈ।
ਹਾਂਜੀ,
ਉਹ ਇਹ ਸੱਤ ਰੰਗ ਪਾਣੀ ਬਦਲ ਦਿੰਦਾ ਦਿਹਾੜੀ 'ਚ।
ਠੀਕ ਹੈ। ਠੀਕ ਹੈ ਜੀ। ਤੇ ਜੀ ਫਿਰ ਜਿਹੜਾ ਗੁਰਦੁਆਰਾ ਹੈ ਉਹ ਕਿਸ ਟਾਈਪ, ਵੱਡੀ ਜਾਂ ਛੋਟੀ ਇੱਟ ਦਾ ਬਣਿਆ ਸੀ?
ਛੋਟੀ ਇੱਟ ਦਾ।
ਇਤਿਹਾਸ ਦੀ ਕਿਤਾਬਾਂ ਤੇ ਹੁਣੇ ਸਾਨੂੰ ਬਾਬਾ ਜੀ ਨੇ ਦੋਨਾਂ ਨੇ ਇਹ ਗੱਲ ਦੱਸੀ ਹੈ ਕਿ ਇੱਥੇ ਗੁਰਦੁਆਰਾ ਸਾਹਿਬ ਦੇ ਨਾਲ ਸਾਹਮਣੇ ਵਾਲੇ ਪਾਸੇ ਕਿੱਕਰ ਦੇ ਥੱਲੇ ਇੱਕ ਪੁਰਾਣਾ ਖੂਹ ਹੁੰਦਾ ਸੀ। ਹੁਣ ਤੁਸੀਂ ਜੀ ਇਹ ਉਹ ਖੂਹ ਦੇਖ ਸਕਦੇ ਹੋ ਤੇ ਅਗਰ ਧਿਆਨ ਨਾਲ ਦੇਖੋ ਤੇ ਇਹਦੀ ਇੱਟ ਜਿਹੜੀ ਹੈਗੀ ਹੈ ਉਹ ਛੋਟੀ ਇੱਟ ਹੈਗੀ ਹੈ। ਇਹ ਸਿਰਫ ਇੱਕੋ ਹੀ ਗੁਰੂ ਘਰ ਦੀ ਨਿਸ਼ਾਨੀ ਹੁਣ ਇੱਥੇ ਬਚ ਗਈ ਹੈ।
ਤੁਹਾਨੂੰ ਹੋਰ ਕੀ ਯਾਦ ਹੈ ਤੁਹਾਡੇ ਇੱਥੇ ਜਿਹੜੇ ਹੈਗੇ ਹੈ ਗੁਰਦੁਆਰੇ ਬਾਰੇ? ਇਹ ਢੱਠਿਆ ਕਦੋਂ ਸੀ ਤੁਹਾਡੇ ਹਿਸਾਬ ਨਾਲ, ਇਹ ਦੱਸੋ।
ਤੇ ਸਨ ਪੈਂਹਠ ਤੋਂ ਪਹਿਲਾਂ ਢੱਠ ਗਿਆ।
ਉਹ ਕਿਉਂ?
ਉਹ ਰੇਂਜਰ ਵਾਲੇ ਢਾਹ ਕੇ ਲੈ ਗਏ ਨਾ, ਪਹਿਲਾਂ ਰਹਿੰਦੇ ਸੀ।
ਅੱਛਾ ਜੀ।
ਉਹ ਮੁੜ ਕੇ ਢਾਹ ਕੇ ਉਹੋ ਹੀ ਲੈ ਗਏ ਇੱਟਾਂ ਨੂੰ ਉੱਥੇ ਬਾਰਡਰ ਤੇ ਜਾ ਕੇ ਫਿਰ ਉਹਨਾਂ ਨੇ ਆਪਣੇ ਮਕਾਨ।
ਇਹ ਦੋ ਪਿੰਡ ਅਲੱਗ-ਅਲੱਗ ਕਿਉਂ ਰਹੇ ਹੈ? ਇੱਕੋ ਪਿੰਡ ਇੱਕੋ ਹੀ ਹੈ, ਦੋ ਹਿੱਸੇ ਹੈ।
ਦੋ ਹਿੱਸੇ ਆ।
ਦੋ ਹਿੱਸੇ ਕਿਉਂ ਰਹੇ?
ਇਹ ਨਿੱਕਾ ਪਿੰਡ ਸੀ ਜੇ, ਨਿੱਕਾ ਭਰਾ ਹੈ ਪਿੰਡ ਬਹਿ ਗਿਆ ਤੇ
ਅੱਛਾ, ਦੋ ਭਰਾ ਸੀ ਮਤਲਬ।
ਦੋ ਭਰਾ।
ਅੱਛਾ ਅੱਛਾ, ਛੋਟਾ ਇੱਥੇ ਬੈਠਾ ਤੇ ਵੱਡਾ ਉੱਥੇ ਬੈਠਾ।
ਉੱਥੇ ਬਹਿ।
ਠੀਕ ਠੀਕ, ਬੜੀ ਮਿਹਰਬਾਨੀ ਵੀ।
ਮਿਹਰਬਾਨੀ।
ਅੱਜ Jeevay Sanjha Punjab ਆਪ ਜੀ ਨਾਲ ਛੇਵੇਂ ਪਾਤਸ਼ਾਹ ਦੇ ਗੁਰੂ ਘਰ ਗੁਰਦੁਆਰਾ ਰਾਮਪੁਰ ਕਲਾਂ ਜਿਹੜੇ ਹੈਗੇ ਹੈ ਜੀ, ਉਹਦੇ ਬਾਰੇ ਆਪ ਜੀ ਨਾਲ ਗੱਲ ਸਾਂਝੀ ਕੀਤੀ ਸੀ ਜੀ। ਇਹ ਗੁਰਦੁਆਰਾ ਸਾਹਿਬ ਬਿਲਕੁਲ ਚੜ੍ਹਦੇ ਲਹਿੰਦੇ ਪੰਜਾਬ ਦੇ ਬਾਰਡਰ ਤੇ ਹੈ ਜੀ ਤੇ ਅਸੀਂ ਆਪ ਜੀ ਨਾਲ ਬਿਲਕੁਲ ਜਿੱਥੇ ਗੁਰਦੁਆਰਾ ਹੁੰਦਾ ਸੀ ਉਹ ਜਗ੍ਹਾ ਦਿਖਾਈ ਹੈ ਬਾਬਿਆਂ ਨਾਲ ਗੱਲ ਕਰਕੇ, ਤੇ ਜਿੱਥੇ ਖੂਹ ਹੁੰਦਾ ਸੀ ਉਹ ਜਗ੍ਹਾ ਵੀ ਆਪ ਜੀ ਨੇ ਦੇਖੀ ਹੈ ਜੀ। ਅੱਗੇ ਤੋਂ ਅਸੀਂ ਤੁਹਾਡੇ ਨਾਲ ਹੋਰ ਗੁਰਦੁਆਰੇ ਜਿਹੜੇ ਪਿਛਲੇ ਪਚੱਤਰ ਸਾਲ ਵਿੱਚ ਅਸੀਂ ਭੁੱਲ ਗਏ ਹਾਂ, ਤੁਹਾਡੇ ਨਾਲ ਲੈ ਕੇ ਆਵਾਂਗੇ ਤੇ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।